वो तीन बंदे थे और एक ने पीछे से पकड़ा ऐसे मेरे हस्बैंड को और दूसरे ने गोली चला दी। गोली चला के जब मेरा हस्बैंड भागने लगा, वो गिरता पड़ता गया सर।
ਜੀ ਕੋਈ ਰੰਜਿਸ਼ ਨਹੀਂ, ਬਸ ਮੌਕੇ ਤੇ ਆਏ ਆ ਜੀ, ਆਂਦੇ ਹੀ ਗੋਲੀ, ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ।
ਅੱਛਾ, ਆਂਦੀ ਗੋਲੀ ਮਾਰ
ਆਂਦੇ ਗੋਲੀ, ਉਸ ਤੋਂ ਪਹਿਲੇ ਕੋਈ ਹੱਥਾਪਾਈ ਨਹੀਂ ਹੋਈ, ਸਿਰਫ ਗਾਲੀ ਗਲੋਚ ਹੋ ਰਹੇ ਸੀਗੇ, ਗਲੀ 'ਚ ਭੀੜ ਲੱਗੀ ਸੀ।
ਉਹ ਤਿੰਨ ਬੰਦੇ ਆਏ, ਗੱਡੀ 'ਚ ਉਤਰੇ, ਆਂਦੇ ਉਹਨੇ ਫਾਇਰ ਕੀਤੇ, ਤਿੰਨ ਜਣੇ, ਤਿੰਨਾਂ ਨੇ ਘੇਰ ਲਿਆ ਇਕੱਲੇ ਨੂੰ।
ਅੱਛਾ।
ਹਾਂਜੀ, ਉਹ ਫਾਇਰ ਕਰਕੇ ਨਾਲ ਨਿਕਲ ਗਿਆ। ਉਹ ਆਪਣੀ ਜਾਨ ਬਚਾਉਣ ਬਚਾਉਣ ਵਾਸਤੇ ਨਾ ਨਾਲ ਗਲੀ 'ਚ ਵੜ ਗਿਆ, ਅੰਦਰ ਕੁੰਡਾ ਲਾ ਲਿਆ ਉਹਨੇ ਘਰ 'ਚ ਆ ਕੇ।
ਮੌਕੇ ਤੇ ਕੰਮ ਹੋਇਆ, ਗੱਡੀ ਦਾ ਨੰਬਰ ਵੀ ਦਿੱਤਾ ਜੀ।
ਅੱਛਾ।
ਪੁਲਿਸ ਵਾਲੇ ਕੋਲ ਗੱਡੀ ਦਾ ਨੰਬਰ ਵੀ ਹੈਗਾ, ਫੋਟੋਆਂ ਵੀ ਦਿੱਤੀਆਂ, ਸਾਰੀ ਫੋਟੋ ਦਿੱਤੀ, ਤਿੰਨ ਬੰਦੇ ਆਏ ਨੇ, ਵੀਡੀਓ ਵੀ ਦਿੱਤੀ ਹੈ। ਉਸ ਦੇ ਬਾਵਜੂਦ ਵੀ ਹਜੇ ਤੱਕ ਦੋਸ਼ੀ ਕਿਉਂ ਨਹੀਂ ਫੜੇ ਜਾ ਰਹੇ ਨੇ?
वो एक उसका लड़का है, एक वही औरत है और वो संजय है, उसकी बेटी है उन और वो दो तीन गुंडे हैं। उन्होंने मेरे हस्बैंड को मारा, वो उनसे जान छुड़ा छुड़ा के भागते रहे। उन्होंने बहुत ही मारा पीटा, वो फिर किसी के घर जाके छुप गए सर।
ਕੋਈ ਵੀ ਨਹੀਂ ਪਕੜਿਆ ਗਿਆ ਜੀ। ਸੱ- ਸੱਤ ਬੰਦੇ ਆ, ਸੱਤੋਂ ਇਕੱਠੇ ਘੁੰਮ ਰਹੇ ਆ, ਇੱਥੇ ਹੀ ਘੁੰਮ ਰਹੇ ਆਪਣੇ ਏਰੀਏ 'ਚ।
ਅੱਛਾ, ਤੁਸੀਂ ਦੇਖੇ ਘੁੰਮਦੇ ਹੋਏ?
ਹਾਂਜੀ, ਦੇਖੇ ਆ ਜੀ।
ਪੁਲਿਸ ਦੀ ਕੋਈ ਕਾਰਵਾਈ ਨਹੀਂ ਹੈ, ਅਸਲਾ ਕੋਈ ਬਰਾਮਦ ਨਹੀਂ ਹੋਇਆ, ਗੱਡੀ ਬਰਾਮਦ ਨਹੀਂ ਹੋਈ, ਗ੍ਰਿਫਤਾਰੀ ਕੋਈ ਨਹੀਂ ਹੋਈ। ਜੇ ਹੁਣ ਸਾਡੇ ਸਾਰੇ ਇਲਾਕੇ ਦੇ ਵਿੱਚ ਡਰ ਬਣਿਆ ਹੋਇਆ।
पुलिस अपनी कार्रवाई कर रही है, पर लेकिन अब तक वो क्यों नहीं पकड़े गए? कितने दिन हो गए, अब तक तो पकड़े जाने चाहिए ना, वो क्यों नहीं पकड़े गए? पुलिस को पूछो कि अब तक वो क्यों नहीं पकड़े गए, नौ दिन हो गए हैं।
ਤਾਂ ਹੈ ਹੀ ਬਦਮਾਸ਼ ਟਾਈਪ ਆਦਮੀ, ਘਰ ਤੇ ਵੀ ਹਮਲਾ ਕਰ ਸਕਦੇ ਆ। ਹੈਂ, ਮੈਂ ਜੇ ਇਹਨਾਂ ਦੇ ਨਾਲ ਖੜਾ, ਮੈਨੂੰ ਵੀ ਟਾਰਗੇਟ ਕਰ ਸਕਦੇ ਆ। ਤਾਂ ਪੁਲਿਸ ਕਿਆ ਕਰਦੀ ਹੈ? ਮਰਡਰ ਹੋਣ ਦਾ ਇੰਤਜ਼ਾਰ ਕਰ ਰਹੀ ਹੈ? ਕੀ ਹੋ ਰਿਹਾ?
ਅਠਾਰਾਂ ਤਰੀਕ ਦੀ ਸ਼ਾਮ ਪ੍ਰੇਮ ਵਿਹਾਰ ਦੇ ਵਿੱਚ ਤਿੰਨ ਸਾਢੇ ਤਿੰਨ ਵਜੇ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਜਾਂਦਾ ਹੈਗਾ। ਦੱਸਦੀ ਏ ਕਿ ਇਸ ਗੁੰਡਾਗਰਦੀ ਦੇ ਨਾਚ ਦੇ ਵਿੱਚ ਗੁੰਡਾਗਰਦੀ ਕਰਦਿਆਂ ਹੋਇਆਂ ਤਿੰਨ ਅ, ਤੋਂ ਚਾਰ ਲੋਕਾਂ ਵੱਲੋਂ ਜਿਹੜੀ ਹੈ ਗੋਲੀ ਚਲਾਈ ਜਾਂਦੀ ਹੈ। ਗੋਲੀ ਵਿਨੋਦ ਸ਼ਰਮਾ ਦੇ ਲੱਗਦੀ ਹੈ ਔਰ ਗੋਲੀ ਉਹਦੀ ਛਾਤੀ ਤੋਂ ਆਰ-ਪਾਰ ਹੋ ਜਾਂਦੀ ਹੈ। ਕਹੀਏ ਤਾਂ ਦੀਵਾਲੀ ਤੋਂ ਦੋ ਦਿਨ ਪਹਿਲਾਂ ਹੋਇਆ ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ, ਹਾਲਾਂਕਿ ਜੋਧੇਵਾਲ ਬਸਤੀ ਦੇ ਵਿੱਚ ਮਾਮਲਾ ਦਰਜ ਹੋ ਜਾਂਦਾ ਹੈ, ਪਰ ਹਲੇ ਤੱਕ ਜਿਹੜੀ ਹੈ ਦੋਸ਼ੀਆਂ ਦੀ ਭਾਲ ਪੁਲਿਸ ਕਰਦੀ ਨਜ਼ਰ ਆ ਰਹੀ ਹੈ। ਪਰ ਜਿਨ੍ਹਾਂ ਨਾਲ ਇਹ ਭਾਣਾ ਵਾਪਰਦਾ ਹੈਗਾ ਔਰ ਜਿਨ੍ਹਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ, ਉਹ ਪੂਰੇ ਮਹੱਲੇ ਨੂੰ ਲੈ ਕੇ ਇਸ ਵਕਤ ਜੋਧੇਵਾਲ ਬਸਤੀ ਥਾਣੇ ਦੇ ਬਾਹਰ ਜਮ੍ਹਾਂ ਹੋਏ ਨੇ ਔਰ ਹੱਥਾਂ ਦੇ ਵਿੱਚ ਇਹ ਬੈਨਰ ਲੈ ਕੇ ਪਹੁੰਚੇ ਨੇ। ਥਾਣਾ ਬਸਤੀ ਜੋਧੇਵਾਲ ਤੁਹਾਨੂੰ ਦਿਖਾ ਰਹੇ ਹਾਂ ਔਰ ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ, ਗੁੰਡਾਗਰਦੀ, ਗੁੰਡਾ ਰਾਜ ਖਤਮ ਕਰੋ, ਗੁੰਡਾਗਰਦੀ ਖਤਮ ਕਰੋ, ਜਨਤਾ ਕੀ ਰੱਖਿਆ ਕਰੋ ਔਰ ਵਿਨੋਦ ਸ਼ਰਮਾ ਕੋ ਇਨਸਾਫ ਦੋ ਦੇ ਇਹ ਬੈਨਰ ਪੋਸਟਰ ਫੜ ਕੇ ਇੱਥੇ ਖੜੇ ਨੇ। ਪਰਿਵਾਰ ਹੀ ਨਹੀਂ ਬਲਕਿ ਪੂਰਾ ਮਹੱਲਾ, ਪ੍ਰੇਮ ਵਿਹਾਰ ਦਾ ਪੂਰਾ ਮਹੱਲਾ ਇੱਥੇ ਇਕੱਠਾ ਹੋਇਆ ਹੈ, ਕਿਉਂਕਿ ਅਠਾਰਾਂ ਤਰੀਕ ਨੂੰ ਜਿਹੜੀ ਗੋਲੀ ਚਲਾਈ ਗਈ ਸੀ, ਉਹ ਗੋਲੀ ਚਲਾਉਣ ਵਾਲੇ ਹਲੇ ਤੱਕ ਫਰਾਰ ਦੱਸੇ ਜਾ ਰਹੇ ਹਨ। ਪੁਲਿਸ ਨੇ ਹਲੇ ਤੱਕ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ। ਜੋ ਵਿਨੋਦ ਸ਼ਰਮਾ ਦੇ ਪਤਨੀ ਨੇ ਆਰਤੀ ਸ਼ਰਮਾ, ਉਹ ਇੱਥੇ ਮੌਜੂਦ ਹੈ। ਉਹਨਾਂ ਦੇ ਮਾਤਾ ਜੀ ਜਿਹੜੇ ਨੇ ਉਹ ਇੱਥੇ ਮੌਜੂਦ ਹੈ। ਉਹਨਾਂ ਨੇ ਵੀ ਬੈਨਰ ਫੜ ਰੱਖਿਆ ਹੈ ਕਿ ਜਨਤਾ ਕੀ ਰੱਖਿਆ ਕਰੋ। ਮਾਤਾ ਜੀ ਸਾਡੇ ਨਾਲ ਨੇ ਵਿਨੋਦ ਸ਼ਰਮਾ ਦੇ, ਜਿਨ੍ਹਾਂ ਦੇ ਉਹ ਗੋਲੀ ਲੱਗੀ ਹੈ। ਇੱਧਰ ਤੁਹਾਨੂੰ ਦਿਖਾ ਦਈਏ, ਇਹ ਆਰਤੀ ਸ਼ਰਮਾ ਹੈ, ਉਹਨਾਂ ਦੀ ਧਰਮ ਪਤਨੀ ਨੇ, ਵਿਨੋਦ ਸ਼ਰਮਾ ਕੋ ਇਨਸਾਫ ਦੋ। ਔਰ ਬਾਕੀ ਸਭ ਆਸ ਪੜੋਸ ਵਾਲੇ ਔਰ ਇਨਸਾਫ ਪਸੰਦ ਲੋਕ ਇੱਥੇ ਇਕੱਠਾ ਹੋਏ ਹੈ ਜੋ ਇਨਸਾਫ ਦੀ ਮੰਗ ਕਰ ਰਹੇ ਹੈ। ਸਭ ਤੋਂ ਪਹਿਲਾਂ ਉਹਨਾਂ ਦੇ ਧਰਮ ਪਤਨੀ ਆਰਤੀ ਸ਼ਰਮਾ ਨਾਲ ਗੱਲਬਾਤ ਕਰ ਲੈਂਦੇ ਆ ਕਿ ਮਾਮਲਾ ਹੋਇਆ ਕੀ ਸੀਗਾ। ਅਸਲ ਦੇ ਵਿੱਚ ਇਹਨਾਂ ਦੀ ਇੱਕ ਬਿਊਟੀ ਪਾਰਲਰ ਦੀ ਦੁਕਾਨ ਹੈ, ਜਿੱਥੇ ਇਹ ਅ, ਦੀਵਾਲੀ ਦੀ ਸਾਫ਼ ਸਫਾਈ ਕਰ ਰਹੇ ਸੀਗੇ, ਜਿੱਥੋਂ ਇਹ ਸਾਰਾ ਝਗੜਾ ਵਧਿਆ। ਆਰਤੀ, ਕੀ ਗੱਲ ਹੋ ਗਈ ਸੀ ਇਦਾਂ ਦੀ ਕਿ ਅ, ਜਿਹੜੇ ਦੂਸਰੇ ਪੱਖ ਦੇ ਲੋਕ ਹੈ ਉਹਨਾਂ ਨੇ ਆ ਕੇ ਗੋਲੀ ਚਲਾ ਦਿੱਤੀ?
सर, मेरी पार्लर की दुकान है, मैं पाँच महीने हो गए मेरी पार्लर की दुकान है। वो ना ऐसे ही जेलस कर रहे हैं बिना बात से, जबकि हमारी उनके साथ कभी कोई बात भी नहीं हुई।
ये जेलस कौन, किसकी आप बात कर रहे हो, नाम बताओ आप।
वो क्या नाम है ताई उसका?
संजय कुमार।
वो संजय कुमार है, उनकी वाइफ है।
अच्छा,
वो जलती है, वो ना सबसे ही पड़ोस में जितने भी है ना सबसे झगड़ा करके रखती है सर।
ठीक है।
हमारी भी उनके साथ कोई झगड़ा नहीं था, सिर्फ हमारी पार्लर की दुकान है, वो हमें देख के जलती है सर, बस ये बात थी। सुबह मैं काम कर रही थी, दिवाली की सफाई कर रही थी। मैंने मेरे हस्बैंड को बोला कि आप जाओ और शॉप खोल आओ जाके। तो बोलने लगे ठीक है कि मैं खोल ही आता हूँ और तू इतना आ जाना। मैंने कहा ठीक है मैं आ जाऊँगी। वो जैसे ही गए, वो ताला खोल के सिर्फ जा ही रहे थे, मोड़ तक पहुँचे तो वो संजय की वाइफ आ गई। तो वो उनके मेरे हस्बैंड को बोलने लग गई कि तू के क्या देख रहा हमारी तरफ, ये कर रहा है, वो ऐसे ऐसे बोलने लग गई सर। तो वो बोलने कि आंटी तेरी मेरी कोई, मैं उधर ही थी सर, तभी तो मुझे सब बात पता है, मैं वहीं पे ही थी।
तब आप साथ नहीं थे? अच्छा,
तो वो मेरे हस्बैंड के साथ लड़ाई करने लगी। मैंने भी उसको बोला कि आंटी कोई बात नहीं, ऐसे तो कोई बात भी नहीं है कि आप लड़ाई कर रहे हो। तो वो नहीं मानी, वो फिर बोलने लगी। मेरे मैं हस्बैंड को मैं खींच के ले जा रही थी सर, तो उसने मुझे कहा कि तू अब कहाँ ले जा रही है इसको, तू इधर लेके आई, इसको मैं गोली मरवाऊंगी या मेरे अपने बंदे को अभी बुला रही हूँ। उसने ये बात मुझे खुद बोली है सर। हाँ जी। तो वो तो मेरे हस्बैंड फिर बोलने लगे कि चल तू बुला ले, कोई बात नहीं। फिर जब मेरे हस्बैंड, मैं खींच के अपने हस्बैंड को घर ले गई सर, तो उन्होंने फ़ोन करके दोबारा बुलाया किसी के हाथ।
आपका घर और दुकान कितनी दूरी पर है आरती?
पाँच मीटर छोड़ के आएगा सर।
सर मोड़, हाँ जी मोड़ पे ही है, ज़्यादा दूर नहीं।
मतलब अ, घर और दुकान पास पास ही है बिल्कुल
हाँ जी हाँ जी पास में ही है सर, दूर नहीं है, पास में ही है दुकान भी।
जी।
हाँ जी।
अच्छा, फिर क्या हुआ?
फिर जब मैं उसको अप- अपने हस्बैंड को घर ले गई तो उन्होंने दोबारा बुलाया। उन्होंने सोचा कि चलो बात करने के लिए बुला रहे हैं, तो वो चले गए बात करने के लिए। तो वो आए और मेरे हस्बैंड ऐसे ही खड़े थे, वो तीन बंदे थे और एक ने पीछे से पकड़ा ऐसे मेरे हस्बैंड को और दूसरे ने गोली चला दी। गोली चला के जब मेरा हस्बैंड भागने लगा, वो गिरता पड़ता गया सर। तो उन्होंने, एक उसका लड़का है, एक वही औरत है और वो संजय है, उसकी बेटी है, उन और वो दो तीन गुंडे हैं, उन्होंने मेरे हस्बैंड को मारा। वो उनसे जान छुड़ा छुड़ा के भागते रहे, उन्होंने बहुत ही मारा पीटा, वो फिर किसी के घर जाके छुप गए सर। तो हाँ जी हाँ जी गोली यहाँ पे चेस्ट पे लगी है सर, इधर यहाँ पे लगी है।
अच्छा, गोली लग, लगी हुई थी तब उनके? किस जगह गोली लगी थी?
तो वो भागते फिरते इतना ब्लड निकला सर, इतना ब्लड निकला कि अब वो हॉस्पिटल में पड़े हैं, उनके अंदर ब्लड नहीं है बिल्कुल भी, वेंटिलेटर पे है सर वो।
अच्छा, अ, कितने लोग थे जब वहां पर गोली चलाई गई, आप वहीं पर मौजूद थे?
पूरा मोहल्ला इकट्ठा था और आज पूरा मोहल्ला हमारे साथ खड़ा हुआ है, क्योंकि हमारी गलती नहीं है। अगर हम गलत होते पूरा मोहल्ला हमारे साथ नहीं होता सर। हम
गोली के, अ, जिसने चलाई उसको आप पहचानते हो?
हाँ जी, मैं जानती हूँ उनको।
क्या नाम है उनका?
नाम तो मुझे नहीं पता, पर लेकिन शक्ल से मैं उनको पहचानती हूँ, क्योंकि मैं उस टाइम वहीं थी और मैंने उन तीनों को देखा है। वो मोटे से हेल्थी से हैं थोड़े। हाँ जी।
तो अ, आपने अ, जो रिपोर्ट करवाई है, अ, कितने दिन हो गए रिपोर्ट करवाई को और अभी पुलिस क्या बोल रही है?
सर नौ दिन हो गए हमें, मैं हॉस्पिटल में हूँ नौ दिन अपने हस्बैंड के पास। पुलिस अपनी कार्रवाई कर रही है, पर लेकिन अब तक वो क्यों नहीं पकड़े गए? कितने दिन हो गए, अब तक तो पकड़े जाने चाहिए ना, वो क्यों नहीं पकड़े गए? पुलिस को पूछो कि अब तक वो क्यों नहीं पकड़े गए, नौ दिन हो गए हैं।
कितने लोगों के खिलाफ आपने कंप्लेंट लिखवाई थी?
वो छः सात लोग हैं सर, सात लोग सर, हमने लिखवाई है, उनकी कंप्लेंट लिखवा रखी है।
तो अभी अ, जो पूरा मोहल्ला आपके साथ है, अभी बात हुई अंदर?
नहीं, अभी सर अभी कोई बात नहीं हुई है। अभी पुलिस आएंगी, उनसे पूछेंगे कि कितने दिन हो गए हैं, कार्रवाई कर रहे हैं, अब तक वो क्यों नहीं पकड़े गए?
एक भी नहीं पकड़ा गया?
एक भी नहीं पकड़ा गया सर।
वो महिला?
वो महिला वो भागी हुई है, कोई भी नहीं पकड़ा गया। अगर एक पकड़ा जाता तो सारे ही पकड़े जाते ना, एक भी पकड़ा नहीं गया है। पुलिस को पूछो कि वो क्यों नहीं पकड़े गए अब तक, कि नौ दिन हो गए, नौ दिन थोड़े होते हैं। हम इतने धक्के खा रहे हैं हॉस्पिटल। मेरी चार साल की गुड़िया है, मैं उसको फीवर है, मैं उसको घर छोड़ छोड़ के अकेली हॉस्पिटल में बैठी हुई मेरे हस्बैंड के पास। पुलिस को बोलो कि वो कार्रवाई करे जल्दी से जल्दी और उनको पकड़े। मेरे हस्बैंड के लिए मुझे इंसाफ चाहिए।
ਇੱਕ ਪਤਨੀ ਆਪਣੇ ਪਤੀ ਦੇ ਲਈ ਇਨਸਾਫ ਦੀ ਮੰਗ ਕਰ ਰਹੀ ਹੈ। ਇੱਥੇ ਪੂਰਾ ਮੁਹੱਲਾ ਜਿਹੜਾ ਇਕੱਠਾ ਹੋਇਆ ਹੈ। ਇਹ ਉਹਨਾਂ ਦੇ ਯਾਨੀ ਕਿ ਵਿਨੋਦ ਜੀ ਦੇ ਮਾਤਾ ਜੀ ਨੇ। माता जी, अ, जब गोली चली, आपकी बहू उस वक्त आपके बेटे के साथ ही थी, तो हॉस्पिटल में अ, आप गए थे, क्या उनसे बात हुई कि क्या घटना हुई थी?
नहीं, ऐसे वो देखता भी नहीं है जी।
उस महिला के साथ झगड़ा क्या था आरती का?
कोई बात नहीं जी, बस लड़का ने दुकान खोल ली थी। दुकान खोलने के बाद लड़की उसने ना ऐसे ही बांस लगा ली।
पहले कोई झगड़ा था उनके साथ?
ना जी, हमारे साथ नहीं झगड़ा था कुछ भी नहीं।
कोई झगड़ा नहीं था?
नहीं सर, हमारे साथ कोई झगड़ा नहीं था। उस दिन भी सुबह मेरे साथ बोल लिया जी, उसने बात करी जनानी ने, हमारे साथ कोई नहीं था, प्यार था, कितना भी वो नहीं था।
हम्म ਹੂੰ
ਕੋਈ
हम।
ਤੇ ਇੱਥੇ ਉਹਨਾਂ ਦੇ ਜਿਹੜੇ ਬ੍ਰਦਰ ਨੇ ਵਿਨੋਦ ਦੇ, ਵਿੱਕੀ ਸ਼ਰਮਾ, ਉਹ ਵੀ ਮੇਰੇ ਨਾਲ ਮੌਜੂਦ ਹੈ, ਪਤਾ ਕਰਦੇ ਹਾਂ।
ਹੱਥਾ ਪਾਈ ਨਹੀਂ।
ਅੱਛਾ ਵਿੱਕੀ, ਅ, ਕਿੰਨੇ ਕੁ ਲੋਕ ਉਸ ਵਕਤ ਆਏ ਸੀਗੇ? ਹਾਲਾਂਕਿ ਤੁਹਾਡੇ ਭਾਬੀ ਨੇ ਦੱਸਿਆ ਹੈਗਾ ਕਿ ਉਹ ਮਹਿਲਾ ਮਹਿਲਾ ਨੇ ਬੰਦੇ ਬੁਲਾਏ ਹੈ ਨਾ, ਤੋਂ ਬਾਅਦ ਦੇ ਵਿੱਚ ਇਹਨਾਂ ਨੇ ਜੋ ਦੱਸਿਆ, ਤੁਸੀਂ ਕੋਈ ਕਿਸੇ ਨੂੰ ਪਹਿਚਾਣਦੇ ਹੋ ਕਿ ਉਹ ਕੌਣ ਲੋਕ ਹੈ?
ਹਾਂਜੀ ਹਾਂਜੀ ਜ਼ਰੂਰ, ਫੇਸ ਟੂ ਫੇਸ ਸਭ ਨੂੰ ਪਛਾਣਦੇ ਆ ਜੀ, ਕੱਲੇ ਕੱਲੇ ਬੰਦੇ ਨੂੰ ਪਛਾਣਦੇ ਆ ਜੀ। ਉਹਨਾਂ ਨੇ ਗਲੀ ਮੁਹੱਲੇ 'ਚ ਪਹਿਲੇ ਵੀ ਕਾਂਡ ਕੀਤਾ ਜੀ, ਹਥਿਆਰ ਵੀ ਚਲਾਏ ਆ, ਤਲਵਾਰਾਂ ਵੀ ਚਲਾਈਆਂ।
ਅੱਛਾ, ਉਹ ਆਦੀ ਨੇ ਕਿਹਾ ਇਦਾਂ ਦਾ ਕੰਮ ਕਰ ਕ੍ਰਾਈਮ ਕਰ?
ਹਾਂਜੀ ਹਾਂਜੀ, ਬੜੇ ਪੁਰਾਣੇ ਆ ਜੀ, ਬਹੁਤ ਪੁਰਾਣਾ ਕੰਮ ਹੈ ਜੀ ਉਹਨਾਂ ਦਾ, ਚਿੱਟੇ ਦਾ ਕੰਮ ਉਹਨਾਂ ਦਾ ਜੀ, ਸ਼ਰੇਆਮ ਚਿੱਟਾ ਵੇਚਦੇ ਆ ਜੀ।
ਆਪਣੇ ਏਰੀਏ 'ਚ।
ਤੇ ਤੁਹਾਡੇ ਭਰਾ ਦੇ ਨਾਲ ਕੀ ਰੰਜਿਸ਼ ਸੀਗੀ ਜਿਹੜੀ ਉਹਨਾਂ ਨੇ ਗੋਲੀ?
ਕੋਈ ਰੰਜਿਸ਼ ਨਹੀਂ ਜੀ, ਕੋਈ ਰੰਜਿਸ਼ ਨਹੀਂ, ਬਸ ਮੌਕੇ ਤੇ ਆਏ ਆ ਜੀ, ਆਂਦੇ ਹੀ ਗੋਲੀ, ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ।
ਅੱਛਾ, ਆਂਦੀ ਗੋਲੀ ਮਾਰ ਦਿੱਤੀ ਉਹਨਾਂ ਨੇ।
ਆਂਦੀ ਗੋਲੀ, ਉਸ ਤੋਂ ਪਹਿਲੇ ਕੋਈ ਹੱਥਾਪਾਈ ਨਹੀਂ ਹੋਈ, ਸਿਰਫ ਗਾਲੀ ਗਲੋਚ ਹੋ ਰਹੇ ਸੀਗੇ, ਗਲੀ 'ਚ ਭੀੜ ਲੱਗੀ ਸੀ, ਨੋਰਮਲ ਬੰਦੇ ਆਏ ਆ, ਪਿੱਛੇ ਗੱਡੀ ਲਾਈ ਆ ਜੀ, ਤਿੰਨ ਬੰਦੇ ਉਤਰੇ ਆ ਤੇ ਆਰਾਮ ਨਾਲ ਆਏ, ਨੋਰਮਲ ਜਿੱਦਾਂ ਬੰਦੇ ਆਂਦੇ ਹੁੰਦੇ ਆ।
ਹਾਂ ਹਾਂ। ਅੱਛਾ, ਉਹ ਲੇਡੀ ਕੌਣ ਹੈ ਜਿਹਦੇ ਨਾਲ ਪਹਿਲਾਂ ਲੜਾਈ ਹੋਈ ਹੈ? ਕੀ ਨਾਮ ਹੈ ਉਹਦਾ?
ਅਨੀਤਾ।
ਅਨੀਤਾ ਹੈ। ਤੇ ਉਹ ਕਿਸ ਤਰ੍ਹਾਂ ਉਹ ਤਿੰਨ ਲੋਕਾਂ ਨੂੰ ਕਿੱਦਾਂ ਜਾਣਦੀ ਹੈ?
ਪੂਰੀ ਫੈਮਿਲੀ ਆ ਜੀ।
ਉਹ ਕੀ ਲੱਗਦੇ ਕੋਈ ਰਿਸ਼ਤੇਦਾਰੀ 'ਚ?
ਉਹ ਨਹੀਂ ਜੀ, ਰਿਸ਼ਤੇਦਾਰੀ ਕੋਈ ਨਹੀਂ ਹੈ ਜੀ, ਉਹ ਵੀ ਪੰਡਤ ਆ, ਅਸੀਂ ਵੀ ਪੰਡਤ ਆ ਹਰਿਆਣੇ ਦੇ, ਤੇ ਆਹੀ ਬਸ।
ਨਹੀਂ, ਜਿਨ੍ਹਾਂ ਨੇ ਗੋਲੀ ਚਲਾਈ ਜਿਹੜੀ ਉਹ ਮਹਿਲਾ ਨੇ, ਤੁਸੀਂ ਕਿਹਾ ਨਾ ਅਨੀਤਾ ਨੇ ਬੰਦੇ ਬੁਲਾਏ ਆ, ਤੇ ਉਹ ਬੰਦੇ ਕਿੱਦਾਂ ਉਹਨੂੰ ਜਾਣਦੇ ਆ?
ਉਹਨਾਂ ਉਹਦੀ ਸਿਸਟਰ ਦੇ ਸਿਸਟਰ ਦਾ ਮੁੰਡਾ ਸੀਗਾ ਜੀ ਉਹ ਆਪਣੇ ਨਾਲ।
ਅੱਛਾ, ਰਿਸ਼ਤੇਦਾਰੀ 'ਚ।
ਹਾਂਜੀ ਹਾਂਜੀ, ਉਹ ਪਹਿਲੇ ਵੀ ਆ ਚੁੱਕਿਆ, ਕਾਂਡ ਕਰਕੇ ਗਏ ਹੋਏ ਆ ਇਹ, ਤਲਵਾਰਾਂ, ਹਥਿਆਰ ਸਭ ਕੁਝ, ਨਾਲੇ ਸ਼ਰੇਆਮ ਇੱਥੇ ਚਿੱਟਾ ਵੇਚਦਾ ਜੀ ਏਰੀਏ 'ਚ, ਟਿੱਬਾ ਰੋਡ ਤੇ, ਟਿੱਬਾ ਰੋਡ ਦਾ ਮੁੰਡਾ ਜੀ ਉਹ।
ਹੂੰ ਹੂੰ। ਅੱਛਾ, ਜਿਹਨੇ ਗੋਲੀ ਚਲਾਈ ਉਹਨੂੰ ਜਾਣਦੇ ਹੋ?
ਹਾਂਜੀ ਹਾਂਜੀ, ਦੀਪਕ ਨਾਮ ਹੈ ਜੀ।
ਕੀ ਨਾਮ ਉਹਦਾ? ਤੇ ਕੀ ਹੁਣ ਅੰਦਰ ਪੁਲਿਸ ਨਾਲ ਗੱਲਬਾਤ ਹੋਈ ਹੈ? ਨੌ ਦਿਨ ਤੁਹਾਨੂੰ ਹੋ ਗਏ ਹੈ, ਕੋਈ ਵੀ ਨਹੀਂ ਪਕੜਿਆ ਗਿਆ, ਉਹ ਮਹਿਲਾ ਵੀ ਨਹੀਂ ਪਕੜੀ ਗਈ।
ਕੋਈ ਵੀ ਨਹੀਂ ਪਕੜਿਆ ਗਿਆ ਜੀ, ਸੱਤ ਬੰਦੇ ਆ, ਸੱਤੋਂ ਇਕੱਠੇ ਘੁੰਮ ਰਹੇ ਆ, ਇੱਥੇ ਹੀ ਘੁੰਮ ਰਹੇ ਆਪਣੇ ਏਰੀਏ 'ਚ ਆਪਣਾ।
ਅੱਛਾ, ਤੁਸੀਂ ਦੇਖਿਆ ਘੁੰਮਦੇ ਹੋਏ?
ਹਾਂਜੀ, ਦੇਖੇ ਆ ਜੀ, ਸਾਡੇ ਏਰੀਏ 'ਚ ਹੀ ਘੁੰਮ ਰਹੇ ਆ ਬੰਦੇ। ਜਿਹੜੇ ਜਿਹੜੇ ਬੰਦੇ ਸ਼ਹਿ ਦੇ ਰਹੇ ਆ ਉਹਨਾਂ ਤੇ ਕਾਰਵਾਈ ਕਰ ਰਹੀ ਹੈ ਪੁਲਿਸ, ਆਪਣਾ ਕੰਮ ਕਰ ਰਹੀ ਹੈ, ਸਾਰਾ ਕੰਮ ਹੋ ਰਿਹਾ ਜੀ, ਰੇਡਾਂ ਵੀ ਪੈ ਰਹੀਆਂ ਜੀ, ਪਰ ਬੰਦਾ ਕਿਉਂ ਨਹੀਂ ਪਕੜਿਆ ਗਿਆ?
ਹਾਂ ਹਾਂ।
ਇੱਕ ਬੰਦਾ ਕਿਉਂ ਨਹੀਂ ਪਕੜਿਆ ਗਿਆ? ਇੱਕ ਵੀ ਬੰਦਾ ਨਹੀਂ ਫੜਿਆ ਗਿਆ।
ਨਹੀਂ, ਤੁਸੀਂ ਕਹਿ ਰਹੇ ਹੋ ਪੁਲਿਸ ਕਾਰਵਾਈ ਕਰ ਰਹੀ ਹੈ ਔਰ ਤੁਸੀਂ ਕਹਿੰਦੇ ਹੋ ਅਸੀਂ ਬੰਦਿਆਂ ਨੂੰ ਦੇਖਿਆ, ਤਾਂ ਫਿਰ ਪੁਲਿਸ ਨੇ ਕਿੱਦਾਂ ਨਹੀਂ ਦੇਖਿਆ ਜਾਂ ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਕਿ ਉਹ ਕਿੱਥੇ ਨੇ?
ਉਹ ਤੁਸੀਂ ਉਹਨਾਂ ਨੂੰ ਪੁੱਛੋ ਜੀ।
ਤੁਸੀਂ ਖੁਦ ਦੇਖੇ ਹੈ?
ਹਾਂਜੀ, ਦੇਖੇ ਆ ਜੀ, ਅੱਖਾਂ ਨਾਲ ਦੇਖੇ ਆ ਜੀ।
ਅੱਛਾ, ਜਿਹੜੇ
ਅਸੀਂ ਪੁਲਿਸ ਦੀ ਹੈਲਪ ਵੀ ਕਰ ਰਹੇ ਆ ਜੀ, ਸਾਰੀ ਇਨਫੋਰਮੇਸ਼ਨ ਦਿੰਦੇ ਆ।
ਜੀ ਦਿੱਤੇ ਜਦੋਂ ਉਹਨਾਂ ਨੂੰ ਤੁਸੀਂ ਦੇਖਿਆ, ਦੱਸਿਆ ਸੀ ਪੁਲਿਸ ਨੂੰ?
ਹਾਂਜੀ ਹਾਂਜੀ, ਸਾਰੀ ਇਨਫੋਰਮੇਸ਼ਨ ਜਾ ਰਹੀ ਹੈ ਜੀ, ਪਰ ਬੰਦਾ ਕੋਈ ਵੀ ਨਹੀਂ ਫੜਿਆ ਜਾ ਰਿਹਾ ਸਰ।
ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਕੋਈ ਪਤਾ ਲੱਗਿਆ ਕਿ ਕੀ ਗੱਲ ਕਾਰਵਾਈ ਕਰ?
ਹਜੇ ਕੋਈ ਗੱਲ ਨਹੀਂ ਹੋਈ ਜੀ।
ਅੱਛਾ, ਜਿਹੜਾ ਬੰਦਾ ਮੋਟਰਸਾਈਕਲ ਤੇ ਤੁਹਾਡੇ ਭਰਾ ਨੂੰ ਲੈ ਕੇ ਗਿਆ ਸੀ, ਕੀ ਨਾਮ ਹੈ ਉਹਦਾ?
ਉਹਦਾ ਨਾਮ ਇੱਕ ਗੌਰਵ ਗੌਤਮ ਹੈ ਜੀ, ਇੱਕ ਮੋਹਿਤ ਹੈ ਜੀ, ਇੱਕ ਇੱਕ ਵਿੱਕੀ ਸੰਧੂ ਹੈ ਜੀ।
ਹੈ ਇਸ ਟਾਈਮ ਇੱਥੇ?
ਵਿੱਕੀ ਸੰਧੂ ਸ਼ਾਇਦ ਕਹਿ ਰਿਹਾ ਸੀ ਆਉਂਗਾ, ਨਹੀਂ ਇਸ ਟਾਈਮ ਨਹੀਂ ਹੈਗੇ।
ਇੱਥੇ ਤਿੰਨਾਂ ਚ ਕੋਈ ਵੀ ਨਹੀਂ ਹੈ ਬਾਈਕ ਤੇ।
ਇੱਕ ਮੌਕੇ ਵਾਲਾ ਮੁੰਡਾ ਹੈਗਾ ਜੀ ਆਪਣੇ ਕੋਲ, ਅੰਕੁਸ਼ ਸ਼ਰਮਾ, ਇਹਨੇ ਸਾਰਾ ਕੁਝ ਛਟਾਇਆ ਬਚਾਇਆ।
ਕਿੱਥੇ ਨੇ ਅੰਕੁਸ਼ ਜੀ? ਅੰਕੁਸ਼ ਜਿਹੜਾ ਉਸ ਘਟਨਾ ਦੇ ਵਕਤ ਵਿਨੋਦ ਨੂੰ ਜਿਹੜਾ ਸਾਂਭਦਾ ਹੈਗਾ, ਹਸਪੀਟਲ ਤੱਕ ਪਹੁੰਚਾਉਂਦਾ ਹੈ ਔਰ ਝਗੜਾ ਦਾ ਬਚਾਅ ਕਰਦਾ ਹੈ। ਅੱਛਾ, ਕੀ ਹੋਇਆ ਸੀਗਾ ਉਸ ਵਕਤ ਔਰ ਕੀ ਤੁਸੀਂ ਦੇਖਿਆ?
ਜਦੋਂ ਮੈਂ ਆਇਆ ਸੀ ਨਾ, ਇਹਨਾਂ ਦੀ ਬਹਿਸ ਬਸਾਈ ਹੋ ਰਹੀ ਸੀ ਆਪਸ ਚ। ਨੋਰਮਲ, ਹਾਂ, ਨੋਰਮਲ ਬਹਿਸ ਬਸਾਈ ਹੋ ਰਹੀ ਸੀ, ਕੋਈ ਹੱਥੋਂ ਪਾਈ ਨਹੀਂ ਹੋਈ ਕਿਸੇ ਨਾਲ।
ਵਿਨੋਦ ਦੀ? ਜੀ।
ਜੋ ਤਿੰਨ ਮੁੰਡੇ ਨੇ ਬੁਲਾਏ ਆ, ਕਹਿੰਦੇ ਮੈਂ ਬੰਦੇ ਬੁਲਾ ਰਿਹਾ ਆਪਣੇ, ਉਹ ਤਿੰਨ ਬੰਦੇ ਆਏ, ਗੱਡੀ 'ਚ ਉਤਰੇ, ਆਂਦੇ ਉਹਨੇ ਫਾਇਰ ਕੀਤੇ, ਤਿੰਨ ਜਣੇ, ਤਿੰਨਾਂ ਨੇ ਘੇਰ ਲਿਆ ਇਕੱਲੇ ਨੂੰ।
ਹੂੰ। ਅੱਛਾ,
ਹਾਂਜੀ, ਉਹ ਫਾਇਰ ਕਰਕੇ ਨਾਲ ਨਿਕਲ ਗਿਆ। ਉਹ ਆਪਣੀ ਜਾਨ ਬਚਾਉਣ ਬਚਾਉਣ ਵਾਸਤੇ ਨਾ ਨਾਲ ਗਲੀ 'ਚ ਵੜ ਗਿਆ, ਅੰਦਰ ਕੁੰਡਾ ਲਾ ਲਿਆ ਉਹਨੇ ਘਰ 'ਚ ਆ ਕੇ।
ਹਾਂ। ਤੇ ਤੁਸੀਂ ਫਿਰ ਉਹਨੂੰ ਕਿਸ ਤਰ੍ਹਾਂ ਬਾਈਕ ਤੇ ਬਿਠਾ ਕੇ ਕਿੱਥੇ ਲੈ ਗਏ ਸੀਗੇ?
ਨਹੀਂ, ਮੈਂ ਨਹੀਂ ਬਾਈਕ ਤੇ, ਹੋਰ ਮੁੰਡੇ ਸੀ ਬਾਈਕ ਤੇ ਲੈ ਗਏ ਜੀ ਬਿਠਾ ਕੇ।
ਅੱਛਾ, ਉਹ ਦੂਸਰੇ ਲੜਕੇ ਸੀਗੇ ਹੈਂ।
ਹਾਂਜੀ
ਤੇ ਬਚਾਅ ਕਿੱਦਾਂ ਕੀਤਾ? ਤੁਸੀਂ ਉਹਨਾਂ ਨੂੰ ਜਾਣਦੇ ਹੋ ਜਾਂ ਕੀ ਕਿੱਦਾਂ ਵਿੱਚ ਬਚਾਅ?
ਹਾਂ, ਜਾਣਦੇ ਆ ਜੀ, ਰਿਸ਼ਤੇਦਾਰ ਆਪਣਾ।
ਅੱਛਾ, ਤੁਹਾਡਾ ਹੀ ਰਿਸ਼ਤੇਦਾਰ ਹੈਗਾ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਹੁਣ ਤੱਕ ਇਹਨਾਂ ਦਾ ਇਹ ਕਹਿ ਰਿਹਾ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕਿਆ ਵਾਕਈ ਕਾਰਵਾਈ ਨਹੀਂ ਹੋ ਰਹੀ ਜਾਂ ਵਾਕਈ ਫਰਾਰ ਹੈ?
ਨਹੀਂ, ਕਾਰਵਾਈ ਕਾਰਵਾਈ ਹੋਈ ਨਹੀਂ, ਅੱਠ ਦਿਨ ਹੋ ਗਏ, ਨਾ ਕੋਈ ਉਹਨਾਂ ਕੋਈ ਅਸਲਾ ਫੜਿਆ ਗਿਆ, ਨਾ ਕੋਈ ਬੰਦੇ ਫੜੇ ਗਏ ਅੱਜ ਤੱਕ।
ਬੰਦੇ ਹੈ ਇੱਥੇ ਹੀ?
ਹੈਗੇ ਇੱਥੇ ਹੀ ਆ ਕਹਿੰਦੇ।
ਅੱਛਾ, ਮਹੱਲੇ ਵਾਲੇ ਇੱਥੇ ਹੋਰ ਲੋਕ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਉਹਨਾਂ ਨਾਲ। ਅੱਛਾ, ਜਿਹੜੇ ਲੋਕ ਜਿਹੜੇ ਲੋਕ ਤੁਸੀਂ ਮਹੱਲੇ ਵਾਲੇ ਚ ਕੌਣ ਕੌਣ ਹੈ ਇੱਥੇ ਇਸ ਵਕਤ? ਅੱਛਾ, ਉਹ ਜਿਹੜੀ ਲੇਡੀ ਹੈ ਕੀ ਸੁਭਾਅ ਰੱਖਦੀ ਹੈ ਉਹਦਾ? ਕਹਿੰਦੇ ਪਹਿਲਾਂ ਵੀ ਉਹ ਸਭ ਨਾਲ ਲੜਦੀ ਹੈ।
ਸੁਭਾਅ ਜੀ, ਇੱਥੇ ਨਾਲ ਬੰਦਾ ਮੇਰੇ ਖੜਾ ਵੀ ਹੈ, ਉਹਦੇ ਨਾਲ ਵੀ ਪਹਿਲਾਂ ਲੜਾਈ ਹੋਈ ਹੈ।
ਹਾਂ। ਹੂੰ
ਉਹਦਾ ਲੜਾਕਾ ਜਿਹਾ ਹੀ ਸੁਭਾਅ ਹੈ, ਕੋਈ ਚੰਗਾ ਸੁਭਾਅ ਨਹੀਂ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਮੈਂ ਮੁੰਡੇ ਦੇ ਇੱਕ ਬਿਆਨ ਦੀ ਨਿਖੇਧੀ ਕਰਦਾ। ਇਹ ਬੌਂਦਲਿਆ ਹੋਇਆ ਭਰਾ ਹਸਪੀਟਲ ਦੇ ਵਿੱਚ ਹੈ ਤੇ ਪੁਲਿਸ ਦੀ ਕਹਿੰਦੇ ਕਾਰਵਾਈ ਹੋ ਰਹੀ ਹੈ। ਪੁਲਿਸ ਦੀ ਕਾਰਵਾਈ ਹੋਈ ਹੁੰਦੀ ਤਾਂ ਅਸੀਂ ਇੱਥੇ ਪਹੁੰਚਦੇ ਹੀ ਨਾ।
ਬਿਲਕੁਲ ਬਿਲਕੁਲ।
ਤੇ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੈ, ਅਸਲਾ ਕੋਈ ਬਰਾਮਦ ਨਹੀਂ ਹੋਇਆ, ਗੱਡੀ ਬਰਾਮਦ ਨਹੀਂ ਹੋਈ, ਗ੍ਰਿਫਤਾਰੀ ਕੋਈ ਨਹੀਂ ਹੋਈ। ਜੇ ਹੁਣ ਸਾਡੇ ਸਾਰੇ ਇਲਾਕੇ ਦੇ ਵਿੱਚ ਡਰ ਬਣਿਆ ਹੋਇਆ ਕਿ ਉਹ ਤਾਂ ਹੈ ਹੀ ਬਦਮਾਸ਼ ਟਾਈਪ ਆਦਮੀ, ਘਰ ਤੇ ਵੀ ਹਮਲਾ ਕਰ ਸਕਦੇ ਆ। ਹੈਂ, ਮੈਂ ਜੇ ਇਹਨਾਂ ਦੇ ਨਾਲ ਖੜਾ, ਮੈਨੂੰ ਵੀ ਟਾਰਗੇਟ ਕਰ ਸਕਦੇ ਆ। ਤਾਂ ਪੁਲਿਸ ਕਿਆ ਕਰਦੀ ਹੈ? ਮਰਡਰ ਹੋਣ ਦਾ ਇੰਤਜ਼ਾਰ ਕਰ ਰਹੀ ਹੈ? ਕੀ ਹੋ ਰਿਹਾ ਹੈਂ? ਅੱਠ ਨੌ ਦਿਨ ਘੱਟ ਨਹੀਂ ਹੁੰਦੇ। ਤੇ ਅੱਜ ਜੇ ਪੁਲਿਸ ਕੁਛ ਨਾ ਕੁਛ ਸਾਨੂੰ ਆਸ਼ਵਾਸਨ ਦੇ ਕੇ ਭੇਜਦੀ ਹੈ, ਚੌਵੀ ਘੰਟੇ ਦਿੰਦੇ ਆ ਉਹਨਾਂ ਨੂੰ, ਨਹੀਂ ਤਾਂ ਅਸੀਂ ਇਹ ਇਹ ਫਿਰ ਗੁੱਸਾ ਕਰਨ, ਗਿੱਲਾ ਕਰਨ, ਸਾਡੀ ਸਾਡੀ ਮਜਬੂਰੀ ਬਣ ਜਾਣੀ ਹੈ, ਅਸੀਂ ਸਿ- ਸਿੱਧੇ ਕਮਿਸ਼ਨਰ ਦੇ ਪੇਸ਼ ਹੋਵਾਂਗੇ।
ਬਿਲਕੁਲ। ਔਰ ਇਹਨਾਂ ਨੂੰ ਮੁਹੱਲੇ ਵਾਲੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਪ੍ਰੇਮ ਵਿਹਾਰ ਮੁਹੱਲਾ ਜਿਹੜਾ ਹੈ, ਹਾਂ,
ਪੂਰਾ ਸ਼ਹਿਰ ਜੀ, ਪ੍ਰੇਮ ਬਿਹਾਰੀ ਨਹੀਂ ਹੈ, ਸਿਰਫ ਇਹ ਇਸ ਚੌਂਕ ਤੋਂ ਲੈ ਕੇ ਨੂਰ ਵਾਲੇ ਪਿੰਡ ਤੱਕ ਦੇ ਬੰਦੇ ਆ।
ਇੱਥੇ ਪ੍ਰੇਮ ਵਿਹਾਰ ਔਰ ਨਾਲ ਆਸੇ-ਪਾਸੇ ਦੇ ਲੋਕ ਜਮ੍ਹਾਂ ਨੇ, ਇਨਸਾਫ ਦੀ ਮੰਗ ਕਰ ਰਹੇ ਹੈ। ਇਨਸਾਫ ਮਿਲਦਾ ਦਿਖ ਰਿਹਾ ਜੀ?
ਦੇਖੋ ਜੀ, ਫਿਲਹਾਲ ਤਾਂ ਕੋਈ ਇਨਸਾਫ ਮਿਲਦਾ ਨਹੀਂ ਦਿਖ ਰਿਹਾ। ਸਾਰੇ ਬੱਚੇ ਸਾਰੇ ਫਰਾਰ ਹੈ ਔਰ ਇਨਸਾਫ ਹਾਲੇ ਕੁਝ ਨਹੀਂ ਮਿਲ ਰਿਹਾ।
ਡਰ ਹੈ ਮੁਹੱਲੇ ਦੇ ਵਿੱਚ?
ਬਿਲਕੁਲ ਡਰ ਹੈ ਜੀ। ਹਥਿਆਰਾਂ ਤੋਂ ਕਿਸ ਨੂੰ ਨਹੀਂ ਡਰ ਲੱਗਦਾ? ਅੱਜ ਇਹਨਾਂ ਦੇ ਮਾਰ ਕੇ ਗਏ, ਕੱਲ੍ਹ ਨੂੰ ਕਿਸੇ ਹੋਰ ਦੇ ਵੀ ਮਾਰ ਸਕਦੇ ਆ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਲਦੀ ਤੋਂ ਜਲਦੀ ਮਿਲਣੀ ਚਾਹੀਦੀ ਹੈ।
ਅੱਛਾ, ਉਹ ਤੁਸੀਂ ਆ- ਆਸ ਪੜੋਸੀ ਰਹਿੰਦੇ ਹੋ, ਕੀ ਉਹਦਾ ਨੇਚਰ ਹੈਗਾ ਉਸ ਮਹਿਲਾ ਦਾ?
<laughs> और जी हमारे गला भी लड़ाई हुई थी और यहीं छोड़ दो से ही आए थे गुंडे, पहले मारा भी गुंडे आए थे, यहीं गुंडे मारा गेट का तलवार मार गए थे। जब इन पर तलवार थी, पिस्तौल नहीं थी, लेकिन हम नहीं थे, हम हॉस्पिटल में गए थे उस समय। जब मौका पर होंगे हम फिर हम नहीं जान जाते, यू कांड नहीं हुआ था, हम इनकी पहले बता देंगे, क्योंकि मैं तो मेरी जाट लाठी है, जाट लाठी उठती है सबका बस की बात नहीं उठती की। बस मेरे वो ज़्यादा क्या कहूँ उसका दिखी है वह सारा मोहल्ला ने पता है, सारा मोहल्ला उससे दुखी है। बाकी पुलिस जो करेगी वो देख लेंगे।
ਅੱਛਾ, ਸਾਰਾ ਮੁਹੱਲਾ ਦੁਖੀ ਹੈ ਔਰ ਸਾਰਾ ਮੁਹੱਲਾ ਡਰ 'ਚ ਵੀ ਲੱਗ ਰਿਹਾ ਹੈਗਾ, ਮੁਹੱਲੇ 'ਚ ਡਰ ਦਾ ਮਾਹੌਲ ਹੈ ਕਿਤੇ ਨਾ ਕਿਤੇ।
ਬਿਲਕੁਲ ਹੈ, ਬਿਲਕੁਲ ਹੈ ਡਰ ਦਾ ਮਾਹੌਲ।
ਔਰ ਇਸ ਤਰ੍ਹਾਂ ਦੇ ਜਿਹੜੇ ਗੁੰਡਾ ਤੱਤਵ ਨੇ ਉਹ ਤਾਂ ਕਿਸੇ ਤੇ ਵੀ ਹਮਲਾ ਕਰ ਸਕਦੇ।
ਕਿਤੇ ਕਿਸੇ ਵੀ ਦੇ ਉੱਤੇ ਵੀ ਕਰ ਸਕਦੇ ਆ, ਕੱਲ੍ਹ ਨੂੰ ਸਾਡੇ ਉੱਤੇ ਵੀ ਕਰ ਸਕਦੇ ਆ।
ਜਿੰਨੇ ਖੜੇ ਕਿ ਕਿਸੇ ਤੇ ਵੀ ਹੋ ਸਕਦਾ ਜੀ।
ਬਿਲਕੁਲ। ਮੁਹੱਲੇ 'ਚ ਕੀ ਮਾਹੌਲ ਕੀ ਹੈਗਾ ਜੀ, ਕਿਸ ਤਰ੍ਹਾਂ ਦਾ
ਇਹ ਇਹਨਾਂ ਦੀ ਇਹਨਾਂ ਦੀ ਦੁਕਾਨ ਹੈ ਸਾਹਮਣੇ, ਬੇਟੀ ਦੀ, ਜਿਹੜੀ ਬੇਟੀ ਨੇ ਦੁਕਾਨ ਬਣਾਈ ਹੈ, ਇਹ ਹੈਗੇ ਨੇ ਇਹਨਾਂ ਦੇ ਮਾਲਕ।
ਜੀ, ਕੈਸਾ ਕੀ ਮਾਹੌਲ ਹੈ ਪੂਰੇ ਮੁਹੱਲੇ 'ਚ ਇਸ ਘਟਨਾ ਨੂੰ ਲੈ ਕੇ?
ਇਸ ਘਟਨਾ ਨੂੰ ਸਾਰੇ ਡਰੇ ਹੋਏ ਆ ਜੀ, ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਨਾ?
ਅੱਛਾ, ਅਗਰ ਇਨਸਾਫ ਨਹੀਂ ਮਿਲਦਾ, ਤੁਸੀਂ ਕਹਿ ਰਹੇ ਹੋ ਚੌਵੀ ਘੰਟੇ ਦਾ ਟਾਈਮ ਦਿੰਨੇ ਆ, ਤਾਂ ਲੱਗਦਾ ਕਿ ਚੌਵੀ ਘੰਟੇ 'ਚ ਇਨਸਾਫ ਪੁਲਿਸ ਅਰੈਸਟ ਕਰ ਪਾਏਗੀ ਇਹਨਾਂ ਨੂੰ?
ਪੁਲਿਸ ਅਗਰ ਚਾਹੇ ਤਾਂ ਕਰ ਸਕਦੀ ਹੈ।
ਦੇਖੋ ਜੀ, ਇਹ ਪੁਲਿਸ ਦਾ ਕੰਮ ਹੈ।
ਹਾਂਜੀ,
ਪੁਲਿਸ ਅਗਰ ਚਾਹੇ ਤਾਂ ਚੌਵੀ ਘੰਟੇ ਨਹੀਂ, ਪੰਜ ਘੰਟਿਆਂ 'ਚ ਕਰ ਸਕਦੀ ਹੈ। ਪੁਲਿਸ ਤੋਂ ਵੱਧ ਕੇ ਕੋਈ ਪਾਵਰ ਨਹੀਂ ਹੈ।
ਇਨਸਾਫ ਦੀ ਮੰਗ ਹੋ ਰਹੀ ਹੈ।
ਬਿਲਕੁਲ ਇਨਸਾਫ ਦੀ ਮੰਗ ਹੋ ਰਹੀ ਹੈ ਜੀ, ਤਾਂ ਕਿ ਇਹਨਾਂ ਮਹੱਲਿਆਂ ਦਾ ਜੋ ਹੈ ਦਿਲ ਦਾ ਜਿਹੜੀ ਦਹਿਸ਼ਤ ਹੈ ਉਹ ਦੂਰ ਹੋਵੇ, ਹੈ ਨਾ? ਜੇ ਬੰਦੇ ਫੜੇ ਨਹੀਂ ਗਏ, ਹੁਣ ਮੈਨੂੰ ਆਪਣਾ ਫਿਕਰ ਹੈ ਕਿ ਮੈਂ ਵੀ ਨਿਸ਼ਾਨੇ ਤੇ ਹੋ ਸਕਦਾ, ਇਹ ਵੀ ਹੋ ਸਕਦੇ, ਉਹ ਵੀ ਹੋ, ਕੋਈ ਵੀ ਹੋ ਸਕਦਾ ਹੈ।
ਕੋਈ ਵੀ ਨਿਸ਼ਾਨੇ ਤੇ ਹੋ ਸਕਦਾ ਹੈ। ਅ, ਲੱਗਦਾ ਕਿ ਮਹੱਲੇ 'ਚ ਖਾਸ ਕਰਕੇ ਮਹਿਲਾਵਾਂ ਇਕੱਲੀਆਂ ਰਹਿੰਦੀਆਂ ਨੇ, ਡਰ ਦਾ ਮਾਹੌਲ ਹੈ।
सबने डर लग रहा जी। कहता है आज उस पर चलाई है गोली, फिर किसी और पे भी चलाएंगे तो डर तो लगता ही है। गोलियां तो कौन नहीं डरता, लाठी सोटी तो पकड़ भी लेंदे हैं, तो गोली तो नहीं पकड़ी जाती किसी पे।
ਬਿਲਕੁਲ, ਪੂਰੇ ਮਹੱਲੇ ਦੇ ਵਿੱਚ ਡਰ ਦਾ ਮਾਹੌਲ ਹੈ। ਪ੍ਰੇਮ ਵਿਹਾਰ ਦੇ ਲੋਕ ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਹੈ ਔਰ ਇੱਥੇ ਪੂਰਾ ਪ੍ਰੇਮ ਵਿਹਾਰ ਔਰ ਆਸ-ਪਾਸ ਦੇ ਲੋਕ ਇਕੱਠੇ ਹੋਏ ਨੇ, ਪਰ ਪੁਲਿਸ ਜਿਹੜੀ ਹੈ ਹਾਲੇ ਤੱਕ ਕਿਸੇ ਵੀ ਦੋਸ਼ੀ ਨੂੰ ਕਾਬੂ ਕਰਨ ਦੇ ਵਿੱਚ ਸਫਲ ਨਹੀਂ ਹੋ ਪਾਈ ਹੈ। ਥਾਣਾ ਐਸਐਚਓ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਇਹ ਪੂਰਾ ਮਾਮਲਾ, ਆਖਰ ਕਿਉਂ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਇੱਥੇ ਕੁਝ ਹੋਰ ਲੋਕ ਵੀ ਨੇ, ਤੁਸੀਂ ਕੁਝ ਬੋਲਣਾ ਚਾਹੁੰਦੇ ਹੋ ਵੀਰੇ ਜੀ?
ਹਾਂਜੀ ਸਰ, ਮੈਂ ਇਹੀ ਕਹਿੰਦਾ ਜੀ, ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ ਜੀ, ਅਸੀਂ ਹੈਲਪ ਚਾਰ ਵਜੇ ਜਦੋਂ ਹੋਇਆ, ਮੌਕੇ ਤੇ ਕੰਮ ਹੋਇਆ, ਗੱਡੀ ਦਾ ਨੰਬਰ ਵੀ ਦਿੱਤਾ ਜੀ।
ਹੂੰ ਅੱਛਾ,
ਪੁਲਿਸ ਕੋਲ ਗੱਡੀ ਦਾ ਨੰਬਰ ਵੀ ਹੈਗਾ, ਫੋਟੋਆਂ ਵੀ ਦਿੱਤੀਆਂ, ਸਾਰੀ ਫੋਟੋ ਦਿੱਤੀ, ਤਿੰਨ ਬੰਦੇ ਆਏ ਨੇ, ਵੀਡੀਓ ਵੀ ਦਿੱਤੀ ਹੈ। ਉਸ ਦੇ ਬਾਵਜੂਦ ਵੀ ਹਜੇ ਤੱਕ ਦੋਸ਼ੀ ਕਿਉਂ ਨਹੀਂ ਫੜੇ ਜਾ ਰਹੇ ਨੇ?
ਮਤਲਬ ਪਹਿਚਾਣ ਤਾਂ ਯਾਨੀ ਕਿ ਉੱਥੇ ਹੈਗੀ ਹੈ,
ਸਰ ਪਹਿਚਾਣ ਦੇਖੋ, ਜੇ ਗੱਡੀ ਨੰਬਰ ਹੱਥ 'ਚ ਆ ਗਿਆ ਤਾਂ ਐਡਰੈਸ ਪ੍ਰੋਪਰ ਮਿਲ ਜਾਏਗਾ, ਚਿਹਰੇ ਹੈਗੇ ਆ, ਗੱਡੀ ਨੰਬਰ ਹੈਗਾ, ਗੱਡੀ ਦੀ ਫੋਟੋ ਹੈਗੀ, ਐਡਰੈਸ ਮਿਲ ਗਿਆ, ਫਿਰ ਮਤਲਬ ਦੋਸ਼ੀ ਕਿਉਂ ਨਹੀਂ ਮਿਲ ਰਿਹਾ?
ਵੀਡੀਓ ਹੈ ਤਾਂ ਚਿਹਰੇ ਹੈ,
ਰੀਜ਼ਨ ਕੀ ਹੈ
ਤੇ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਮਹੱਲੇ 'ਚ ਪੂਰੀ ਦਹਿਸ਼ਤ ਹੋਏਗੀ, ਲੋਕ ਡਰ?
ਸਰ? ਪੂਰੀ ਦਹਿਸ਼ਤ। ਦੇਖੋ ਜੀ, ਇੱਕ ਸ਼ਰੇਆਮ ਗੋਲੀ ਚੱਲ ਰਹੀ ਹੈ।
ਹੂੰ
ਦੇਖੋ, ਬੰਦੇ ਨੂੰ ਮਾਰਨ ਤੋਂ ਬਾਅਦ ਬੰਦਾ ਆਪਣੀ ਭੱਜ ਕੇ ਕਿਤੇ ਗੇਟ ਦੇ ਅੰਦਰ ਵੜ ਕੇ ਆਪਣੀ ਜਾਨ ਬਚਾ ਰਿਹਾ, ਨਾ ਅੰਦਰ ਜਾਂਦਾ ਹੋ ਸਕਦਾ ਨਾ ਬਚਦਾ, ਮਤਲਬ ਕੀ ਹੋ ਜਾਂਦਾ ਉਹ ਬੰਦ ਦੋਸ਼ੀ ਦੇਖੋ ਬਚਣ ਤੋਂ ਬਾਅਦ ਵੀ ਹੱਥ ਨਹੀਂ ਆ ਰਿਹਾ, ਡੈਡ ਹੋ ਜਾਂਦਾ ਫਿਰ ਤਾਂ ਖਤਮ ਹੀ ਸੀਗਾ। ਇੱਕ ਪਰਿਵਾਰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਜੀ।
ਸ਼ਰੇਆਮ ਗੁੰਡਾਗਰਦੀ ਕਰ ਰਿਹਾ ਜੀ।
ਸ਼ਰੇਆਮ ਕਰ ਦੇਖੋ ਜੀ, ਭੱਜ ਕੇ ਜਾਨ ਬਚਾ ਰਿਹਾ, ਗੱਡੀ ਦਾ ਨੰਬਰ ਉਹਨਾਂ ਕੋਲ ਹੈਗਾ, ਦੋਸ਼ੀਆਂ ਦੇ ਚਿਹਰੇ ਹੈਗੇ ਆ, ਫਿਰ ਦੋਸ਼ੀ ਕਿਉਂ ਨਹੀਂ ਪਕੜੇ ਜਾ ਰਹੇ?
ਬਿਲਕੁਲ, ਮਹੱਲਾ ਪੂਰਾ ਇਨਸਾਫ ਦੀ ਮੰਗ ਕਰਦਾ ਹੋਇਆ ਨਜ਼ਰ ਆ ਰਿਹਾ, ਪਰ ਪੁਲਿਸ ਦੀ ਕਾਰਵਾਈ ਕਿਤੇ ਨਾ ਕਿਤੇ ਢਿਲਮੁਲ ਰਵੱਈਆ ਅਪਣਾ ਕੇ ਦਿਖਾ ਰਹੀ ਹੈ।
ਆ
ਇਹ ਕਿਹਦੀ ਫੋਟੋ ਤੁਸੀਂ ਦਿਖਾ ਰਹੇ ਹੋ ਵੀ?
ਇਹ ਜਿਹੜੀ ਲੇਡੀਜ਼ ਨਾਲ ਲੜਾਈ ਹੋਈ ਸੀ ਸਾਡੀ, ਬਹਿਸ ਵਸਾਈ ਹੋਈ ਸੀ, ਉਹਦਾ ਮੁੰਡਾ ਹੈ ਜੀ ਇਹ, ਇਹਦਾ ਵੀ ਹੱਥ ਵਿੱਚ ਹੈ ਜੀ। ਆ
ਚਾਰ ਮੈਂਬਰ ਪਰਿਵਾਰ ਦੇ।
ਆ ਮਾਂ ਪਿਓ ਹੈ ਜੀ ਉਹਦੇ। ਆਹ ਲੇਡੀਜ਼ ਮੇਨ ਹੈ ਜੀ, ਇਹ ਕਰਾਂਦੀ ਹੈ ਜੀ ਸਾਰਾ ਕੁਛ। ਇਹਨੇ ਬੜੇ ਕਾਂਡ ਕੀਤੇ ਆ ਜੀ, ਹਰਿਆਣੇ ਤੱਕ ਕਾਂਡ ਕਰਕੇ ਭੱਜੇ ਹੋਏ ਆ ਜੀ ਇਹ, ਇੱਥੇ ਵੀ ਬੜੇ ਕਾਂਡ ਕਰ ਚੁੱਕੇ ਆ।
ਅੱਛਾ, ਮੈਨੂੰ ਵਿੱਕੀ ਇੱਕ ਗੱਲ ਦੱਸੋ, ਅਗਰ ਪੁਲਿਸ ਕਾਰਵਾਈ, ਤੁਸੀਂ ਕਹਿੰਦੇ ਹੋ ਕਿ ਹਾਂ ਪੁਲਿਸ ਕਾਰਵਾਈ ਕਰ ਰਹੀ ਹੈ, ਪੁਲਿਸ ਕਾਰਵਾਈ ਕਰ ਰਹੀ ਹੈ, ਫਿਰ ਇੰਨਾ ਹਜੂਮ ਕਾਹਦੇ ਲਈ ਲੈ ਕੇ ਇੱਥੇ ਪਹੁੰਚੇ ਹੋ ਤੁਸੀਂ?
ਸਰ ਅੱਜ ਤੱਕ ਕੋਈ ਬੰਦਾ ਕਿਉਂ ਨਹੀਂ ਫੜਿਆ ਗਿਆ?
ਅੱਠ ਦਿਨ ਹੋ ਗਏ ਆ ਜੀ, ਨੌਵਾਂ ਦਿਨ ਚੜ ਗਿਆ ਜੀ, ਕਿਉਂ ਨਹੀਂ ਫੜਿਆ ਗਿਆ ਦੱਸੋ?
ਹੂੰ ਹੂੰ ਨਹੀਂ, ਕਾਰਵਾਈ ਤੋਂ ਖੁਸ਼ ਹੋ ਜਾਂ ਨਹੀਂ?
ਨਹੀਂ ਜੀ, ਬਿਲਕੁਲ ਖੁਸ਼ ਨਹੀਂ ਆ ਜੀ, ਸ- ਅਸੀਂ ਬਹੁਤ ਪਰੇਸ਼ਾਨ ਹੋਏ ਪਏ ਆ।
ਕਿਉਂਕਿ ਪੂਰਾ ਮੁਹੱਲਾ ਇੱਥੇ ਇਕੱਠਾ, ਸਾਹਿਬ ਇਹ ਕਹਿ ਰਿਹਾ ਕਿ ਡਰ ਦਾ ਮਾਹੌਲ ਹੈ, ਕੋਈ ਕਿਸੇ ਤੇ ਵੀ ਇਹ ਬੰਦੇ ਜਿਹੜੇ ਆ ਅਟੈਕ ਕਰ ਸਕਦੇ ਆ।
ਹਾਂਜੀ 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 ਹਾਂ- ਹਾਂਜੀ, ਬਿਲਕੁਲ ਇਹੀ ਮਾਹੌਲ ਬਣਿਆ ਹੋਇਆ ਜੀ, ਸਾਰੇ ਡਰ ਡਰ ਕੇ ਆਪਣੇ ਘਰੋਂ ਦੀ ਬਾਹਰ ਕੋਈ ਨਹੀਂ ਨਿਕਲ ਰਿਹਾ ਜੀ।
ਅੱਛਾ, ਅਗਰ ਅੱਜ ਅ, ਤੁਹਾਡੇ ਤਾਇਆ ਜੀ ਕਹਿ ਰਹੇ ਆ ਕਿ ਚੌਵੀ ਘੰਟੇ ਦਾ ਟਾਈਮ ਜਿਹੜਾ ਪੁਲਿਸ ਨੂੰ ਦਿੱਤਾ ਹੈ, ਅਗਰ ਨਹੀਂ ਚੌਵੀ ਘੰਟੇ ਦੀ ਕਾਰਵਾਈ ਹੁੰਦੀ ਤਾਂ ਅਗਲਾ ਕੀ ਪ੍ਰੋਗਰਾਮ ਤੁਹਾਡਾ?
ਅਗਲਾ ਐਕਸ਼ਨ ਸਾਡਾ ਜੀ ਸੀਪੀ ਆਫਿਸ ਦੇ ਬਾਹਰ ਜਾਵਾਂਗੇ ਜੀ, ਉੱਥੇ ਗੱਲਬਾਤ ਕਰਾਂਗੇ ਜੀ, ਨਹੀਂ ਤਾਂ।
ਅੱਛਾ, ਸੀਪੀ ਆਫਿਸ ਦੇ ਬਾਹਰ ਜਿਹੜਾ ਹੈਗਾ ਧਰਨਾ ਹੋਏਗਾ ਜਾਂ ਫਿਰ ਪ੍ਰਸ਼ਾਸਨ ਨੂੰ ਜਿਹੜਾ ਪਹਿਲਾਂ ਇੱਕ ਵਾਰ ਤੁਸੀਂ ਜ਼ਰੂਰ ਨੋਟਿਸ ਵਗੈਰਾ?
ਸਭ ਤੋਂ ਪਹਿਲਾਂ ਤਾਂ ਇਹ ਨੋਟਿਸ ਇਹਨਾਂ ਦੇ ਲਿਆਉਣਾ ਚਾਹੁੰਦੇ ਆ ਕਿ ਕੱਲ ਨੂੰ ਇਹ ਸਾਡੇ ਤੇ ਇਹ ਨਾ ਐਲੀਗੇਸ਼ਨ ਲਾਣ ਵੀ ਸਾਨੂੰ ਸੁਨੈ ਉਹ ਤਲ- ਉਹ ਦਿੱਤੇ, ਤਲਾਹ ਦਿੱਤੇ ਬਗੈਰ, ਖਬਰ ਦਿੱਤੇ ਬਗੈਰ ਇਹਨਾਂ ਨੇ ਇਹ ਕੰਮ ਕੀਤਾ।
ਹੂੰ ਸਮਾਂ ਨਹੀਂ ਦਿੱਤਾ।
ਅਸੀਂ ਇਹਨਾਂ ਦੀ ਨਾਰਾਜ਼ਗੀ ਨਹੀਂ ਚਾਹੁੰਦੇ ਹਾਂ, ਲੇਕਿਨ ਉਹ ਸਾਡੀ ਮਜਬੂਰੀ ਬਣ ਜਾਣੀ ਹੈ ਜੋ ਸਾਨੂੰ ਜਾਣਾ ਹੀ ਪੈਣਾ। ਦੂਸਰੀ ਗੱਲ, ਇੱਕ ਜਦ ਕਾਰਤੂਸ ਦਾ ਕਹਿੰਦੇ ਕੋਈ ਖੋਲ ਹੁੰਦਾ, ਅਸੀਂ ਤਾਂ ਕਾਰਤੂਸ ਹੱਥ ਅਸੀਂ ਹੱਥ 'ਚ ਨਹੀਂ ਰੱਖ ਕੇ ਦੇਖਿਆ ਕਦੀ ਚੱਕ ਕੇ, ਤੇ ਜਦ ਉਹਨਾਂ ਦੇ ਹੱਥ ਲੱਗ ਗਿਆ, ਅੱਜ ਤੱਕ ਤਾਂ ਇਹ ਪੁਸ਼ਟੀ ਨਹੀਂ ਹੋਈ ਕਿ ਜੋ ਹੈ ਹਥਿਆਰ ਲਾਇਸੈਂਸੀ ਹੈ, ਵੈਧ ਹੈ, ਅਵੈਧ ਹੈ, ਜੋ ਵੀ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ।
ਹਾਂ ਹਾਂ ਹੂੰ ਕਿਹੜਾ? ਬਿਲਕੁਲ, ਅ, ਪਰਿਵਾਰ ਔਰ ਮਹੱਲੇ ਵਾਸੀਆਂ ਦੀ ਮੰਗ ਜਿਹੜੀ ਹੈ ਉਹ ਇਨਸਾਫ ਦੀ ਮੰਗ ਹੈਗੀ ਹੈ। ਫਿਲਹਾਲ ਪੁਲਿਸ ਦੀ ਕਾਰਵਾਈ ਤੋਂ ਪੂਰਾ ਮਹੱਲਾ ਔਰ ਪਰਿਵਾਰ ਜਿਹੜਾ ਹੈ ਨਾਖੁਸ਼ ਦਿਖਾਈ ਦੇ ਰਿਹਾ ਹੈ। ਐਸਐਚਓ ਥਾਣਾ ਬਸਤੀ ਜੋਧੇਵਾਲ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਉਂ ਢਿਲਮਿਲ ਰਵੱਈਆ ਅਪਣਾਇਆ ਜਾ ਰਿਹਾ ਹੈ। ਐਸਐਚਓ ਜੋਧੇਵਾਲ ਬਸਤੀ ਦਲਵੀਰ ਸਿੰਘ ਜੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ ਕਿ ਪ੍ਰੇਮ ਵਿਹਾਰ ਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ, ਗੋਲੀ ਚੱਲੀ, ਉਸ ਉੱਤੇ ਕੀ ਹੁਣ ਤੱਕ ਜਿਹੜੀ ਹੈ ਕਾਰਵਾਈ ਹੋਈ ਹੈ। ਸਰ, ਪੂਰਾ ਪਰਿਵਾਰ ਪ੍ਰੇਮ ਵਿਹਾਰ ਇਕੱਠਾ ਹੋ ਕੇ ਜੋਧੇਵਾਲ ਬਸਤੀ ਦੇ ਬਾਹਰ ਇਕੱਠਾ ਹੋਇਆ, ਇਨਸਾਫ ਦੀ ਮੰਗ ਕਰ ਰਿਹਾ। ਕਾਰਵਾਈ ਹਲੇ ਤੱਕ ਕਿਉਂ ਨਹੀਂ ਹੋਈ? ਅੱਠ ਤੋਂ ਨੌਂ ਦਿਨ ਜਿਹੜੇ ਆ ਬੀਤ ਚੁੱਕੇ ਹੈ।
ਮੁਕੱਦਮਾ ਦਰਜ ਹੈ ਜੀ, ਰੇਡ ਕਰ ਰਹੇ ਹਾਂ, ਇਹਨਾਂ ਦਾ ਵੀ ਸਹਿਯੋਗ ਲੈ ਰਹੇ ਹਾਂ। ਜਲਦੀ ਜਿਹੜੇ ਆ ਉਹ ਦੋਸ਼ੀ ਗ੍ਰਿਫਤਾਰ ਕਰਕੇ ਸਲਾਖਾਂ ਵਿੱਚ ਭੇਜੇ ਜਾ ਰਹੇ ਆ।
ਅੱਛਾ, ਇਹ ਕਿੰਨੇ ਲੋਕਾਂ ਦੇ ਸਰ ਮਾਮਲਾ ਦਰਜ ਹੋਇਆ ਸੀਗਾ, ਬਾਈ ਨੇਮ ਹੋਇਆ?
ਸੱਤ ਸੱਤ ਬੰਦਿਆਂ ਦੇ ਬਾਈ ਨੇਮ ਦਰਜ ਹੈ ਜੀ।
ਅੱਛਾ, ਉਹ ਜਿਹੜਾ ਅਸਲਾ ਯੂਜ਼ ਹੋਇਆ ਜਿਹਦੇ ਤੋਂ ਗੋਲੀ ਚੱਲੀ, ਉਹ ਕੁਝ
ਉਹਦਾ ਵੈਰੀਫਾਈ ਕਰ ਰਹੇ ਆ ਜੀ, ਕੋਈ ਨਹੀਂ ਕਰਕੇ ਜਲਦੀ।
ਤੇ ਕੀ ਦਿੱਕਤ ਕੀ ਆਈ? ਅ, ਕਿ ਇਹ ਲੱਗਦਾ ਕਿ ਆਪਸ 'ਚ ਰਿਸ਼ਤੇਦਾਰੀਆਂ ਵੀ ਇਹਨਾਂ ਦੀਆਂ ਹੈਗੀਆਂ?
ਆ ਬਿਲਕੁਲ ਬਿਲਕੁਲ ਜੀ, ਆਪਸ 'ਚ ਸਾਰੇ ਹਰਿਆਣੇ ਦੇ ਆਪਸ 'ਚ ਰਿਸ਼ਤੇਦਾਰੀ ਨੇ ਅਤੇ ਬਸ ਜਲਦੀ ਫੜ ਕੇ ਕਰ ਰਹੇ ਆ ਜੀ ਪੇਸ਼ ਕੋਈ ਨਹੀਂ।
ਹੂੰ ਜੀ, ਤਾਂ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈਗਾ, ਖੁਦ ਐਸਐਚਓ ਸਾਹਿਬ ਨੇ ਕਲੀਅਰ ਕਰ ਦਿੱਤਾ ਹੈ ਕਿ ਜਲਦ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ।
ਹਾਂ।
ਵੀਡੀਓ ਜਿਹੜੀ ਹੈ ਫੁਟੇਜ ਮਿਲ ਚੁੱਕੀ ਹੈ, ਆਇਡੈਂਟੀਫਾਈ ਹੋ ਚੁੱਕਿਆ ਹੈ ਬਾਈ ਨੇਮ, ਸੱਤ ਲੋਕਾਂ ਤੇ ਮਾਮਲਾ ਜਿਹੜਾ ਹੈ ਦਰਜ ਹੈਗਾ ਔਰ ਜਲਦ ਇਹਨਾਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਜਾਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.